Moga ਦੇ ਪਿੰਡ ਦੁੰਨੇਕੇ ਵਿਖੇ ਪੰਜਾਬ ਮੈਡੀਕਲ ਦੀ ਦੁਕਾਨ ਉੱਪਰ ਪਿਛਲੇ ਦਿਨੀ ਚਾਰ ਵਿਅਕਤੀਆਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ Moga ਪੁਲਿਸ ਨੇ ਚਾਰ ਆਰੋਪੀਆਂ ਨੂੰ ਕਾਬੂ ਕਰ ਹੈ ਅਤੇ ਮਾਸਟਰਮਾਈਂਡ ਗ੍ਰਿਫਤ ਤੋਂ ਬਾਹਰ ਹੈ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਐਸਪੀ ਇਨਵੈਸਟੀਗੇਸ਼ਨ ਲਵਦੀਪ ਸਿੰਘ ਗਿੱਲ ਨੇ ਕਿਹਾ ਕਿ ਪਿਛਲੇ ਦਿਨੀ ਦੁੰਨੇਕੇ ਵਿਖੇ ਮੈਡੀਕਲ ਦੀ ਦੁਕਾਨ ਤੇ ਚਾਰ ਵਿਅਕਤੀਆਂ ਵੱਲੋਂ ਮੂੰਹ ਬੰਨ੍ਹ ਕੇ ਤੇਜ਼ਧਾਰ ਹਥਿਆਰਾਂ ਨਾਲ ਰਜੇਸ਼ ਕੁਮਾਰ ਨਾਮਕ ਦੇ ਵਿਅਕਤੀ ਉੱਪਰ ਹਮਲਾ ਕਰ ਦਿੱਤਾ ਗਿਆ ਸੀ ਅਤੇ ਗੱਲੇ ਵਿੱਚੋਂ 6000 ਦੀ ਨਕਦੀ ਅਤੇ ਇੱਕ ਮੋਬਾਈਲ ਫੋਨ ਲੈ ਕੇ ਫਰਾਰ ਹੋ ਗਏ ਸੀ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਸੀ। ਪੁਲਿਸ ਵੱਲੋਂ ਛਾਣਬੀਣ ਕਰਦੇ ਹੋਏ ਸੀਸੀਟੀਵੀ ਕੈਮਰੇ ਖੰਗਾਲੇ ਗਏ ਤੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮੁਤਾਬਕ ਚਾਰ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਹਨਾਂ ਦਾ ਮਾਸਟਰਮਾਈਂਡ ਹਜੇ ਫਰਾਰ ਤੋਂ ਬਾਹਰ ਦੱਸਿਆ ਜਾ ਰਿਹਾ ਹੈ। ਉਹਨਾਂ ਵੱਲੋਂ ਵਰਤੇ ਗਏ ਹਥਿਆਰ ਅਤੇ ਮੋਟਰਸਾਈਕਲ ਵੀ ਬਰਾਮਦ ਕਰ ਲਏ ਗਏ ਨੇ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੀ ਪਹਿਚਾਣ ਜਸਪ੍ਰੀਤ ਸਿੰਘ, ਵਿਜੇ ਕੁਮਾਰ ਲੰਡੇਕੇ ਵਾਰਡ ਨੰਬਰ 50, ਸੁਖਦੇਵ ਸਿੰਘ ਤਲਵੰਡੀ ਭੰਗੇਰੀਆਂ ਵਜੋਂ ਹੋਈ ਹੈ। ਇਹਨਾਂ ਦਾ ਮਾਸਟਰਮਾਈਂਡ ਵਿਜੇ ਕੁਮਾਰ ਅਰੋੜਾ ਤਲਾਸ਼ ਤੋਂ ਬਾਹਰ ਹੈ, ਜਿਸ ਦੀ ਤਲਾਸ਼ ਜਾਰੀ ਹੈ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀ ਪ੍ਰੈਸ ਵਾਰਤਾ।
18/9/24 ਨੂੰ ਸਾਨੂੰ ਇੱਕ ਰਜੇਸ਼ ਕੁਮਾਰ ਨਾਂ ਦੇ ਵਿਅਕਤੀ ਨੇ ਬਿਆਨ ਲਿਖਾਇਆ ਆਪਦਾ ਵੀ ਮੈਂ ਉਹ ਸ਼ਮਸ਼ੇਰ ਖਾਨ ਉਹਦਾ ਦੋਸਤ ਹੈ, ਦੁੰਨੇਕੇ ਉਹਦੀ ਪੰਜਾਬ ਮੈਡੀਕਲ ਸਟੋਰ ਹੈ, ਉੱਥੇ ਬੈਠਾ ਸੀ ਤੇ ਮੇਰੀ ਕੁੱਟਮਾਰ ਹੋਈ। ਵੈਰੀਫਾਈ ਕਰਨ ਤੇ ਪਤਾ ਲੱਗਿਆ ਵੀ ਉਹਦੀ ਦੁਕਾਨ ਤੇ ਚਾਰ ਵਿਅਕਤੀ ਆਏ ਮੂੰਹ ਬੰਨ੍ਹ ਕੇ, ਜਿਨ੍ਹਾਂ ਕੋਲ ਕਿਰਪਾਨ, ਗੰਡਾਸੀ ਜਿਹਦੇ ਤੇ ਮੋਟਰਸਾਈਕਲ ਦੀ ਗਰਾਰੀ ਫਿੱਟ ਕੀਤੀ ਹੋਈ ਸੀ ਤੇ ਬੇਸਬਾਲ। ਉਹ ਤਿੰਨਾਂ ਹਥਿਆਰਾਂ ਨਾਲ ਉਹਦੀ ਕੁੱਟਮਾਰ ਕੀਤੀ ਕਾਫੀ ਜ਼ਿਆਦਾ ਤੇ ਉਸ ਤੋਂ ਬਾਅਦ ਗੱਲੇ ਚੋਂ ਪੈਸੇ 6000 ਰੁਪਈਆ ਲੁੱਟ ਕੇ ਲੈ ਗਏ। ਬੇਸਿਕਲੀ ਉਹਨਾਂ ਨੂੰ ਇਹ ਉਮੀਦ ਸੀ ਕਿ ਇੱਥੇ 2.5 ਲੱਖ ਰੁਪਈਆ, ਜਿਹੜਾ ਕਿਸੇ ਨੇ ਉਹਨਾਂ ਨੂੰ ਕਿਹਾ ਸੀ ਵੀ 2.5 ਲੱਖ ਰੁਪਈਆ ਇੱਥੇ ਹੋਊਗਾ, ਤੇ ਉਹ ਇਸ ਨੀਅਤ ਨਾਲ ਆਏ ਸੀ। ਜਿਸ ਬੰਦੇ ਨੇ ਉਹਨੂੰ ਕਿਹਾ ਸੀ ਉਹਦਾ ਨਾਮ ਵਿਜੇ ਕੁਮਾਰ ਅਰੋੜਾ ਐਲੀਅਸ ਵਿੱਕੀ ਹੈ। ਇਹ ਸ਼ਮਸ਼ੇਰ ਤੇ ਵਿੱਕੀ ਦੋਨੇ ਪਹਿਲਾਂ ਕਿਤੇ ਇਕੱਠੇ ਕੰਮ ਵੀ ਕਰਦੇ ਰਹੇ ਆ, ਇਸ ਕਰਕੇ ਉਹਦੀ ਜਾਣਕਾਰੀ ਉਹਨੂੰ ਕਾਫੀ ਜ਼ਿਆਦਾ ਸੀ। ਪਰ ਬਦਕਿਸਮਤੀ ਨਾਲ ਉਹਨਾਂ ਕੋਲ ਉੱਥੇ ਓਨੇ ਪੈਸੇ ਹੈ ਨਹੀਂ ਸੀ, ਪਰ ਕੁੱਟਮਾਰ ਉਹਦੀ ਜਗ੍ਹਾ ਰਜੇਸ਼ ਕੁਮਾਰ ਦੀ ਹੋ ਗਈ। ਜਦੋਂ ਇਹ ਵਾਰਦਾਤ ਤੋਂ ਬਾਅਦ ਸਾਡੇ ਮਾਨਯੋਗ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਨੇ ਸਾਡੀਆਂ ਟੀਮਾਂ ਤਿਆਰ ਕੀਤੀਆਂ। ਟੀਮਾਂ ਦੇ ਆਧਾਰ ਤੇ ਅਸੀਂ ਅੱਡ-ਅੱਡ ਤਰੀਕੇ ਨਾਲ ਆਪਣਾ ਵੀਡੀਓ ਸੀਸੀਟੀਵੀ ਚੈੱਕ ਕੀਤੇ ਤੇ ਹੋਰ ਹਿਊਮਨ ਸੋਰਸ ਤੋਂ ਆਪਣੀ ਇਨਫੋਰਮੇਸ਼ਨ ਜਿਹੜੀ ਆ ਲਾਈ। ਉਹਦੇ ਆਧਾਰ ਤੇ ਸਾਨੂੰ ਪਤਾ ਲੱਗਿਆ ਵੀ ਜਿਹੜੇ ਇੱਥੇ ਚਾਰ ਬੰਦੇ ਆਏ ਸੀ ਉਹ ਸੀਗੇ ਵਿਜੇ ਕੁਮਾਰ ਏਲੀਅਸ ਕੇਲਾ ਲੰਡੇਕੇ ਦਾ, ਸੁਖਦੇਵ ਸਿੰਘ ਏਲੀਅਸ ਕੈਬੀ, ਇਹ ਵੀ ਤਲਵੰਡੀ ਭੰਗੇਰੀਆਂ ਦਾ, ਜਸਪ੍ਰੀਤ ਸਿੰਘ ਏਲੀਅਸ ਜੱਜੀ, ਇਹ ਵੀ ਲੰਡੇਕੇ ਦਾ, ਰਣਜੋਤ ਏਲੀਅਸ ਆਕਾਸ਼ ਏਲੀਅਸ ਭੱਲਾ, ਇਹ ਵੀ ਲੰਡੇਕਿਆਂ ਦਾ ਸੀ। ਇਹ ਤਿੰਨ ਲੰਡੇਕੇ ਦੇ, ਇੱਕ ਤਲਵੰਡੀ ਭੰਗੇਰੀਆਂ ਦਾ ਸੀ। ਇਹਨਾਂ ਚਾਰਾਂ ਨੇ ਇੱਥੇ ਮੂੰਹ ਬੰਨ੍ਹ ਕੇ ਆ ਕੇ ਕੁੱਟਮਾਰ ਕੀਤੀ ਸੀ ਲੁੱਟਣ ਦੀ ਨੀਅਤ ਨਾਲ।
ਜਿਨ੍ਹਾਂ ਚੋਂ ਦੋ ਨੂੰ ਅਸੀਂ ਮਿਤੀ 21/9/24 ਨੂੰ ਜਸਪ੍ਰੀਤ ਤੇ ਰਣਜੋਤ ਨੂੰ ਗ੍ਰਿਫਤਾਰ ਕੀਤਾ ਤੇ 22/9 ਨੂੰ ਵਿਜੇ ਕੁਮਾਰ ਤੇ ਸੁਖਦੇਵ ਸਿੰਘ ਨੂੰ ਗ੍ਰਿਫਤਾਰ ਕੀਤਾ। ਜਿਹੜਾ ਪੰਜਵਾਂ ਵਿਅਕਤੀ ਇਸ ਸਾਰੀ ਸਾਜ਼ਿਸ਼ ਦਾ ਜਿਹਨੇ ਘੜੀ ਹੈ, ਵਿਜੇ ਕੁਮਾਰ, ਉਹ ਹਜੇ ਫਰਾਰ ਹੈ ਤੇ ਉਹਦੇ ਲਈ ਅਸੀਂ ਆਪੋ ਆਪਣੀਆਂ ਟੀਮਾਂ ਜਿਹੜੀਆਂ ਉਹਦੇ ਮਗਰ ਹੈ, ਜਲਦੀ ਇਹਨੂੰ ਗ੍ਰਿਫਤਾਰ ਕਰ ਲਾਂਗੇ।
ਕਿੰਨੇ ਪੈਸੇ ਲੈ ਕੇ ਗਏ ਗੱਲੇ ਤੋਂ ਸਰ ਤੇ ਕੀ ਰਿਕਵਰੀ ਹੋਈ ਹੈ?
ਗੱਲੇ ਚੋਂ 6000 ਰੁਪਈਆ ਸੀ ਤੇ ਇੱਕ ਮੋਬਾਈਲ ਫੋਨ ਸੀ। ਮੋਬਾਈਲ ਫੋਨ ਉਹਨਾਂ ਇਸ ਡਰ ਤੋਂ ਵੀ ਸਾਡੀ ਲੋਕੇਸ਼ਨ ਨਾ ਇਹ ਤੋਂ ਟਰੇਸ ਹੋ ਜੇ, ਉਹਨਾਂ ਨੇ ਤੋੜ ਕੇ ਜੀਰਾ ਰੋਡ ਤੋਂ ਜਿਹੜੀ ਲੁਹਾਰਾ ਰੋਡ ਦੇ ਵਿਚਾਲੇ ਨਹਿਰ ਹੈ, ਉੱਥੇ ਕਿਤੇ ਤੋੜ ਭੰਨ ਕਰਕੇ ਸਿੱਟਤਾ ਤੇ ਉੱਥੋਂ ਹੀ ਸਾਨੂੰ ਤਲਵਾਰ, ਗੰਡਾਸੀ ਬਰਾਮਦ ਹੋਈ ਹੈ। ਜਿਹੜਾ ਤੀਜਾ ਬੇਸਬਾਲ ਸੀ, ਉਹ ਉੱਥੇ ਦੁਕਾਨ 'ਚ ਹੀ ਟੁੱਟ ਗਿਆ ਸੀ ਤੇ ਉੱਥੇ ਹੀ ਸਿੱਟ ਗਏ ਸੀ, ਉਹ ਸਾਨੂੰ ਉੱਥੋਂ ਬਰਾਮਦ ਹੋ ਗਿਆ।
ਇਹਨੇ ਬੈਕਗ੍ਰਾਉਂਡ ਕੀ ਹੈ ਸਰ?
ਬੈਕਗ੍ਰਾਉਂਡ ਇਹਨਾਂ ਤੇ ਕੋਈ ਮੁਕੱਦਮਾ ਫਿਲਹਾਲ ਨਹੀਂ ਦਰਜ ਹੈਗਾ। ਇਹ ਪਹਿਲੀ ਵਾਰ ਜਿਹੜਾ ਵਿਜੇ ਕੁਮਾਰ ਏਲੀਅਸ ਵਿੱਕੀ ਦੇ ਝਾਂਸੇ 'ਚ ਆ ਕੇ ਵੀ ਇੱਥੇ 2-2.5 ਲੱਖ ਹੋਊਗਾ ਤੇ ਉਹਦੇ ਲਾਲਚ 'ਚ ਇਹਨਾਂ ਨੇ ਉੱਥੇ ਵਾਰਦਾਤ ਕੀਤੀ।
ਕੋਈ ਪੇਸ਼ ਕੀਤੇ, ਰਿਮਾਂਡ ਕਿੰਨਾ ਮਿਲੇ?
ਇਹ ਕੰਮ ਵਗੈਰਾ ਕੀ ਕਰਦੇ ਜੀ?
ਜੀ,
ਰਿਮਾਂਡ ਕਿੰਨਾ ਮਿਲੇ ਜੀ?
2 ਦਿਨ ਦਾ ਪਹਿਲਾਂ।
ਟੋਟਲ 3 ਦਿਨ ਦਾ ਰਿਮਾਂਡ ਹੈ।
ਸਰ, ਇਹਨਾਂ ਨੇ ਜਿਹੜੀ ਲੁੱਟ ਕੀਤੀ ਸੀ ਉੱਥੇ ਮੈਡੀਕਲ ਸਟੋਰ ਤੇ ਚਾਰਾਂ ਜਣੇ ਨੇ, ਜਿਹੜਾ ਪੰਜਵਾਂ ਵਿਜੇ ਉਰਫ ਵਿੱਕੀ ਸੀ, ਇਹ ਆਪਸ ਚ ਪੰਜਾਂ ਨੇ ਸ਼ੇਅਰ ਕਰਕੇ ਪੈਸੇ ਖਰਚ ਕੀਤੇ ਆ ਕਿ ਇਹਨਾਂ ਚਾਰਾਂ ਨੇ ਹੀ ਖਰਚ ਕੀਤੇ ਆ?
6000 ਰੁਪਈਆ ਸੀ, ਉਹ ਇਹਨਾਂ ਚਾਰਾਂ ਕੋਲੇ ਸੀ, ਹਜੇ ਪੰਜਵੇਂ ਤੱਕ ਤਾਂ ਪਹੁੰਚੇ ਨਹੀਂ, ਉਦੋਂ ਪਹਿਲਾਂ ਅਸੀਂ ਗ੍ਰਿਫਤਾਰ ਕਰ ਲਏ, ਉਹ ਇਹਨਾਂ ਨੇ ਉਦੋਂ ਖਰਚ ਖੁਰਚ ਲਏ।
ਜਿਹੜੇ ਚਾਰੇ ਆਰੋਪੀ ਕੀ ਕੰਮ ਕੀ ਕਰਦੇ ਆ ਜੀ?
ਇਹ ਅੱਡ ਅੱਡ ਤਰ੍ਹਾਂ ਦੇ ਕੰਮ ਹੈ ਇਹਨਾਂ ਦੇ, ਕੋਈ ਪੱਕਾ ਕੰਮ ਨਹੀਂ। ਜ਼ਿਆਦਾਤਰ ਇਹ ਬਾਊਂਸਰ ਦੇ ਤੌਰ ਤੇ ਅੱਡ ਅੱਡ ਫੰਕਸ਼ਨਾਂ 'ਚ ਜਾਂਦੇ ਆ।